ਸਤਿ ਸ਼੍ਰੀ ਅਕਾਲ। Sanjha TV ਦੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ Alberta Time ਦੇ ਨਵੇਂ ਐਪੀਸੋਡ ਦੇ ਵਿੱਚ ਸਵਾਗਤ ਹੈ। ਨਵੇਂ ਵਿਸ਼ਿਆਂ ਤੇ ਅੱਜ ਗੱਲਬਾਤ ਕਰਾਂਗੇ, ਕੁਝ ਖਬਰਾਂ ਤੇ ਚਰਚਾ ਕਰਾਂਗੇ ਤੇ ਪ੍ਰੋਗਰਾਮ 'ਚ ਮੇਰਾ ਸਾਥ ਦੇਣਗੇ ਸਾਡੀ ਟੀਮ ਦੇ ਬਹੁਤ ਸੀਨੀਅਰ ਮੈਂਬਰ ਕੁਲਦੀਪ ਸਿੰਘ ਹੀਰੋ ਰੀ। ਹੀਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ ਸਭ ਨੂੰ।
ਪਿਛਲੇ ਕੁਝ ਦਿਨਾਂ 'ਚ ਅਸੀਂ ਬਹੁਤ ਵਾਰੀ ਟੀਵੀ ਤੇ ਗੱਲ ਕੀਤੀ ਕਿ ਜਸਟਿਨ ਟਰੂਡੋ ਤੇ ਅਸਤੀਫੇ ਦਾ ਦਬਾਅ ਆ, ਕਿਸੇ ਵੇਲੇ ਵੀ ਉਹ ਅਸਤੀਫਾ ਦੇ ਸਕਦੇ ਨੇ ਤੇ ਫਾਈਨਲੀ ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਦੇ ਅਸਤੀਫੇ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚਰਚਾ ਦਾ ਵਿਸ਼ਾ ਨੇ, ਪਰ ਇੱਕ ਗੱਲ ਜਿਹਦੇ ਤੇ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ ਉਹ ਇਹ ਹੈ ਕਿ ਜਸਟਿਨ ਟਰੂਡੋ ਦੇ ਅਸਤੀਫਾ ਦੇਣ ਤੋਂ ਬਾਅਦ ਕੀ ਭਾਰਤ ਨਾਲ ਜਿਹੜੀ ਕੁੜੱਤਣ ਪੈਦਾ ਹੋ ਗਈ ਸੀ ਉਹ ਥੋੜੀ ਜਿਹੀ ਮਿਠਾਸ ਦੇ ਵਿੱਚ ਬਦਲ ਜੂਗੀ ਕਿ ਨਹੀਂ?
ਇਹ ਕਹਿ ਸਕਦੇ ਹਾਂ ਸ਼ਾਰਟ ਦੇ ਵਿੱਚ ਕਿ ਬਹੁਤ ਜ਼ਿਆਦਾ ਕੁੜੱਤਣ ਹੋ ਗਈ ਸੀ, ਉਹ ਘਟ ਸਕਦੀ ਹੈ, ਮਿਠਾਸ ਵਿੱਚ ਬਦਲੇਗੀ ਇਹ ਮੈਨੂੰ ਲੱਗਦਾ ਨਹੀਂ। ਇਹਦੇ ਲਈ ਇਤਿਹਾਸ ਗਵਾਹ ਹੈ। ਜੇ ਅਸੀਂ ਕੈਨੇਡਾ ਦੀ ਗੱਲ ਕਰੀਏ, 1970s ਤੋਂ ਲੈ ਕੇ ਸਬੰਧ ਜਿਹੜੇ ਬਹੁਤੇ ਚੰਗੇ ਕਦੇ ਵੀ ਨਹੀਂ ਰਹੇ। ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀ ਇੰਡੀਆ ਦੀ ਔਰ ਉਸ ਵੇਲੇ ਨਿਊਕਲੀਅਰ ਟੈਕਨੋਲੋਜੀ ਜਿਹੜੀ ਹੈ ਭਾਰਤ ਨੇ ਹਾਸਲ ਕੀਤੀ, ਇਹ ਕਹਿ ਕੇ ਦੁਨੀਆ ਕੋਲੋਂ ਕਿ ਅਸੀਂ ਇਸ ਦੇ ਨਾਲ ਪਾਵਰ ਪ੍ਰੋਡਿਊਸ ਕਰਨੀ, ਬਿਜਲੀ ਪੈਦਾ ਕਰਨੀ ਹੈ, ਨਿਊਕਲੀਅਰ ਪਾਵਰ, ਤੇ ਬਣਾ ਲਿਆ ਨਿਊਕਲੀਅਰ ਬੰਬ। ਉਹ ਟੈਕਨੋਲੋਜੀ ਦਾ ਬਹੁਤ ਵੱਡਾ ਹਿੱਸਾ ਕੈਨੇਡਾ ਦੇ ਵਿੱਚੋਂ ਗਿਆ ਸੀ। ਕੈਂਡੂ ਰਿਐਕਟਰ ਇੱਥੇ ਮਸ਼ਹੂਰ ਹੈ, ਕੈਨੇਡਾ ਵਿੱਚ ਰਿਐਕਟਰ ਬਣਦੇ ਨੇ, ਪਰਮਾਣੂ ਰਿਐਕਟਰ। ਖੈਰ, ਉਹਨੂੰ ਵਰਤ ਕੇ ਭਾਰਤ ਨੇ ਪਰਮਾਣੂ ਜਿਹੜੀ ਸੀ ਸ਼ਕਤੀ ਵਜੋਂ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕੀਤਾ। ਪਰ ਜਦੋਂ ਦੁਨੀਆ ਨੇ ਭਾਰਤ ਤੇ ਪਾਬੰਦੀਆਂ ਲਾਈਆਂ ਕਿ ਤੁਹਾਡੇ ਕੋਲ ਵੀਟੋ ਪਾਵਰ ਨਹੀਂ ਹੈ ਯੂਐਨ ਦੇ ਵਿੱਚ, ਕਾਨੂੰਨੀ ਤੌਰ ਤੇ ਤੁਸੀਂ ਨਹੀਂ ਰੱਖ ਸਕਦੇ ਪਰਮਾਣੂ ਹਥਿਆਰ, ਤੇ ਕੈਨੇਡਾ ਉਹਨਾਂ ਪਹਿਲੇ ਮੁਲਕਾਂ ਵਿੱਚ ਸੀ। ਉਸ ਤੋਂ ਬਾਅਦ ਅਰਲੀ 80s ਦੇ ਵਿੱਚ ਸਿੱਖ ਸਿਆਸਤ, ਏਅਰ ਇੰਡੀਆ ਕਨਿਸ਼ਕ ਕਾਂਡ, ਉਸ ਤੋਂ ਬਾਅਦ ਲਗਾਤਾਰ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਕਿ ਇਹੋ ਜਿਹੇ ਸਬੰਧ ਕਦੇ ਵੀ ਮਿੱਠੇ ਨਹੀਂ ਹੋਏ ਜਿਸ ਤਰ੍ਹਾਂ ਦੀ ਅਸੀਂ ਉਮੀਦ ਕਰ ਰਹੇ ਹਾਂ ਕਿ ਸ਼ਾਇਦ ਕਦੇ ਹੋ ਜਾਣ। ਜਸਟਿਨ ਟਰੂਡੋ ਹੁਣਾਂ ਦੇ ਅਪਰੋਕਸੀਮੇਟਲੀ 9-10 ਸਾਲ ਤੇ ਮੋਦੀ ਹੁਣਾਂ ਦੇ ਤਕਰੀਬਨ 11 ਸਾਲ ਜਿਹੜੇ ਨੇ ਉਹ ਹੋਣ ਵਾਲੇ ਨੇ, ਤੇ ਇਹਨਾਂ ਸਾਲਾਂ ਦੇ ਵਿੱਚ ਬਰਾਬਰ ਇਹਨਾਂ ਦਾ ਚੱਲਿਆ ਜਿਹੜਾ ਸ਼ਾਸਨ ਹੈ ਉਸ ਵੇਲੇ ਤੋਂ ਵਿਗਾੜ ਪੈਣਾ ਸ਼ੁਰੂ ਹੋ ਗਿਆ ਜਦੋਂ ਜਸਟਿਨ ਟਰੂਡੋ ਨੇ ਭਾਰਤ ਦੀ ਧਰਤੀ ਤੇ ਪੈਰ ਰੱਖਿਆ। ਤੇ ਸਗੋਂ ਇੱਕ ਪਹਿਲਾਂ ਇੱਕ ਇਹਨਾਂ ਦੀ ਸੰਮੇਲਨ ਦੇ ਦੌਰਾਨ ਮੁਲਾਕਾਤ ਹੁੰਦੀ ਨਰਿੰਦਰ ਮੋਦੀ ਹੁਣਾਂ ਦੇ ਨਾਲ, ਉਦੋਂ ਇੰਡੀਆ ਨਹੀਂ ਸੀ ਗਏ, ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਜਿੰਨੇ ਤੁਹਾਡੀ ਵਜ਼ਾਰਤ ਦੇ ਵਿੱਚ ਇੰਡੀਆ 'ਚ ਸਿੱਖ ਹੈ ਉਸ ਨਾਲੋਂ ਜ਼ਿਆਦਾ ਵਜ਼ਾਰਤ ਵਿੱਚ ਸਿੱਖ ਕੈਨੇਡਾ ਵਿੱਚ ਮੇਰੇ ਕੋਲ ਨੇ।
ਇਸ ਗੱਲ ਨੂੰ ਮੈਂ ਮੰਨ ਸਕਦਾ ਕਿ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਨੇ ਬਹੁਤਾ ਉਹਨਾਂ ਨੇ ਖੁਸ਼ੀ-ਖੁਸ਼ੀ ਨਾਲ ਨਹੀਂ ਸਵੀਕਾਰਿਆ ਹੋਵੇਗਾ ਇਸ ਗੱਲ ਨੂੰ। ਹਾਲਾਤ ਵਿਗੜਦੇ ਵਿਗੜਦੇ ਵਿਗੜ ਗਏ। ਅੰਦਰੂਨੀ ਸਮੱਸਿਆਵਾਂ ਜੇ ਮਾਹਿਰਾਂ ਦੀ ਅਸੀਂ ਗੱਲ ਮੰਨੀਏ ਤਾਂ ਕੈਨੇਡਾ ਦੇ ਵਿੱਚ ਹੋਰ ਬਹੁਤ ਨੇ। ਭਾਰਤ ਨਾਲ ਵਿਗੜੇ ਹੋਏ ਸਬੰਧ ਉਹ ਜਿਹੜਾ ਇਹਨਾਂ ਦੀ ਜਿਹੜੀ ਵਿਦੇਸ਼ੀ ਪਾਲਿਸੀ ਆ ਉਹਦੇ ਵਿੱਚ ਆਉਂਦਾ। ਉਹਨੂੰ ਲੋਕ ਜਿਹੜੇ ਵੋਟਰ ਨੇ ਉਹ ਪਿੱਛੇ ਰੱਖ ਰਹੇ ਨੇ। ਉਹਨਾਂ ਲਈ ਅਹਿਮ ਹੈ cost of living, homelessness ਔਰ ਕ੍ਰਾਈਮ, ਇਮੀਗ੍ਰੇਸ਼ਨ ਹੈ। ਇਹ ਸਾਰੇ ਮੁੱਦੇ ਜਿਹੜੇ ਨੇ ਅਹਿਮ ਨੇ ਤੇ ਉਹਨਾਂ ਦੇ ਆਧਾਰ ਤੇ ਹੀ ਜਸਟਿਨ ਟਰੂਡੋ ਦੀ ਲੋਕਪ੍ਰਿਯਤਾ ਜਿਹੜੀ ਆ ਉਹ ਘਟੀ ਹੈ। ਪਰ ਮਾਹਿਰ ਇਹ ਕਹਿੰਦੇ ਨੇ ਕਿ ਉਸ ਘਟੀ ਹੋਈ ਲੋਕਪ੍ਰਿਯਤਾ ਨੂੰ ਕੰਪਨਸੇਟ ਕਰਨ ਲਈ ਜਾਂ ਲੋਕਾਂ ਦਾ ਧਿਆਨ ਦੂਸਰੇ ਪਾਸੇ ਪਾਉਣ ਲਈ ਜਸਟਿਨ ਟਰੂਡੋ ਹੁਣਾਂ ਨੇ ਪਰਸਨਲ ਲੈਵਲ ਤੇ ਭਾਰਤ ਦੇ ਨਾਲ ਪੰਗੇ ਲੈਣੇ ਸ਼ੁਰੂ ਕਰ ਦਿੱਤੇ। ਪਰ ਉਹ ਕਿਸੇ ਹੱਦ ਤੱਕ ਸੱਚੇ ਵੀ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦਾ ਵਿਜ਼ਿਟ ਜਿਹੜਾ ਸਟੇਟ ਵਿਜ਼ਿਟ ਸੀ ਉਹਨਾਂ ਦਾ ਇੰਡੀਆ ਦੇ ਵਿੱਚ, ਉਸ ਦੇ ਵਿੱਚ ਸਨੱਬ ਕੀਤਾ ਗਿਆ ਭਾਰਤ ਸਰਕਾਰ ਵੱਲੋਂ। ਉਹ ਮਾਣ ਸਤਿਕਾਰ ਤੇ ਕੀ ਦੇਣਾ ਸੀ, ਬਲਕਿ ਉਹਨਾਂ ਨੂੰ ਇੱਕ ਕਿਸਮ ਦਾ ਬੇਇੱਜ਼ਤ ਜਿਹੜਾ ਸੀ ਕੀਤਾ ਗਿਆ। ਪਰ ਉਸ ਤੋਂ ਬਾਅਦ ਦੋ ਚੋਣਾਂ ਜਿੱਤੀਆਂ ਜਸਟਿਨ ਟਰੂਡੋ ਦੀ ਪਾਰਟੀ ਨੇ ਕੈਨੇਡਾ ਦੇ ਵਿੱਚ। ਉਸ ਘਟਨਾ ਤੋਂ ਬਾਅਦ ਉਹ ਸਬੰਧ ਉਸੇ ਵੇਲੇ ਤੋਂ ਵਿਗੜੇ ਹੋਏ ਸੀ ਤੇ ਸ਼ਾਇਦ ਬਹੁਤ ਮਾਹਿਰ ਮੰਨਦੇ ਨੇ ਕਿ ਉਹ ਕੌੜ ਜਸਟਿਨ ਟਰੂਡੋ ਦੇ ਮਨ ਵਿੱਚ ਹੋਵੇ, ਜਿਹਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਭਾਰਤ ਨੂੰ ਇਸ ਪਾਸੇ ਵੱਲ ਰੱਖਿਆ। ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਣਾ ਤੇ ਉਸ ਤੋਂ ਬਾਅਦ ਭਾਰਤ ਵੱਲ ਉਂਗਲੀ ਕਰਨਾ, ਇੱਕ ਦੂਸਰੇ ਦੇ ਡਿਪਲੋਮੈਟ ਜਿਹੜੇ ਸੀ ਉਹਨਾਂ ਨੂੰ ਕਹਿ ਦੇਣਾ ਕਿ ਤੁਸੀਂ ਚਲੇ ਜਾਓ ਹੁਣ, ਤੇ ਭਾਰਤ ਵੱਲੋਂ ਕੈਨੇਡੀਅਨ ਡਿਪਲੋਮੈਟਾਂ ਨੂੰ ਜਿਹੜਾ ਸੀ ਕਈਆਂ ਨੂੰ ਭੇਜ ਦੇਣਾ ਜਿਹੜੇ ਕਿ ਵੀਜ਼ਾ ਅਰਜ਼ੀਆਂ ਵਗੈਰਾ ਤੇ ਹੋਰ ਚੀਜ਼ਾਂ ਦਾ ਕੰਮ ਕਰਦੇ ਸੀ, ਉਹ ਇੱਕ ਬਿਲਕੁਲ ਰਸਾਤਲ ਤੇ ਗਏ ਹੋਏ ਸੰਬੰਧ ਸੀ। ਜੇ ਜਸਟਿਨ ਟਰੂਡੋ ਹੁਣਾਂ ਤੋਂ ਪਹਿਲਾਂ ਮੰਨੀਏ ਤਾਂ ਕਿਹੋ ਜਿਹਾ ਸੀ? ਸਟੀਫਨ ਹਾਰਪਰ ਉਸ ਵੇਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਸੀ, ਉਹ ਵੀ ਭਾਰਤ ਦੇ ਵਿਜ਼ਿਟ ਤੇ ਗਏ ਸੀ। ਕੁਝ ਸਮਝੌਤੇ ਉਹਨਾਂ ਨੇ ਕੀਤੇ ਵੀ, ਵਪਾਰਕ ਸਮਝੌਤੇ ਵੀ ਕੀਤੇ, ਪਰ ਉਸ ਲੈਵਲ ਤੇ ਕਦੇ ਵੀ ਨਹੀਂ ਪਹੁੰਚ ਸਕੇ। ਉਸ ਵੇਲੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਭਾਰਤ ਦੇ ਵਿੱਚ ਤੇ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਜਿਹੜੀ ਵਿਦੇਸ਼ ਰਾਜ ਮੰਤਰੀ ਸੀ, ਉਹਨਾਂ ਨੇ ਵੀ ਕੈਨੇਡੀਅਨ ਅਧਿਕਾਰੀਆਂ ਨੂੰ ਤੇ ਸਟੀਫਨ ਹਾਰਪਰ ਹੋਣਾਂ ਨੂੰ ਕੋਲ ਬਿਠਾ ਕੇ ਗੱਲ ਕਹੀ ਸੀ ਕਿ ਤੁਸੀਂ ਖਾਲਿਸਤਾਨੀਆਂ ਨੂੰ ਨੱਥ ਪਾਓ, ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਖਾਲਿਸਤਾਨੀ ਨੇ, ਭਾਰਤ ਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹੋਇਆ ਹੋਵੇਗਾ। ਇੰਨਾ ਵੱਡਾ ਭਾਰਤੀ ਭਾਈਚਾਰਾ ਤੇ ਉਹਦੇ ਵਿੱਚੋਂ ਇਨ ਪਾਰਟਿਕੂਲਰ ਜਿਹੜਾ ਪੰਜਾਬੀ ਭਾਈਚਾਰਾ ਕੈਨੇਡਾ ਦੇ ਵਿੱਚ ਹੋਣ ਦੇ ਬਾਵਜੂਦ ਤੇ ਹਰ ਵੱਡੇ ਸ਼ਹਿਰ ਦੇ ਵਿੱਚ ਹੋਣ ਦੇ ਬਾਵਜੂਦ ਇੱਕ ਵੀ ਉਡਾਨ ਜਿਹੜੀ ਹੈ ਉਹ ਪੰਜਾਬ ਨੂੰ ਨਹੀਂ ਦੇ, ਜਿਹੜੀ ਜੇ ਨਹੀਂ ਮਿਲੀ ਤਾਂ ਉਹ ਸਿਰਫ ਭਾਰਤ ਸਰਕਾਰ ਦੀ ਮਰਜ਼ੀ ਹੈ, ਕੈਨੇਡਾ ਸਰਕਾਰ ਦੀ ਨਹੀਂ ਹੈ। ਗੱਲ ਤੁਸੀਂ ਜਿਸ ਤਰ੍ਹਾਂ ਮਰਜ਼ੀ ਆਖ ਲਓ, ਬਹੁਤ ਸਾਰੇ ਲੋਕ ਕਹਿਣਗੇ ਕਿ ਕੈਨੇਡਾ ਵਾਲੇ ਸ਼ੁਰੂ ਕਰ ਦੇਣ, ਉਹ ਸ਼ੁਰੂ ਕਰ ਦੇਣ। ਉਹ ਇਜਾਜ਼ਤ ਭਾਰਤ ਨੇ ਦੇਣੀ ਹੈ ਕਿ ਅੰਮ੍ਰਿਤਸਰ ਉਤਾਰ ਲਓ ਫਲਾਈਟਾਂ, ਚੰਡੀਗੜ੍ਹ ਉਤਾਰ ਲਓ। ਉਹ ਨਾ ਸ਼ੁਰੂ ਹੋਈਆਂ ਪਿਛਲੇ ਇੰਨੇ ਸਾਲਾਂ ਦੇ ਵਿੱਚ ਤੇ ਨਾ ਅੱਗੇ ਸ਼ੁਰੂ ਹੋਣ ਦੀ ਉਮੀਦ ਆ। ਹਾਂ, ਇੰਨੇ ਸਬੰਧ ਚੰਗੇ ਹੋ ਜਾਣ ਤੇ ਨਰਿੰਦਰ ਮੋਦੀ ਦੇ ਦਿਮਾਗ ਦੇ ਵਿੱਚ ਕੋਈ ਗੱਲ ਆ ਜਾਵੇ ਜਾਂ ਇੱਥੇ ਕੋਈ ਪ੍ਰਧਾਨ ਮੰਤਰੀ ਹੋਰ ਬਣ ਜਾਵੇ ਜਿਨ੍ਹਾਂ ਨਾਲ ਹਾਲਾਤ ਜਿਹੜੇ ਨੇ ਸੁਖਾਵੇਂ ਹੋ ਜਾਣ, ਤੇ ਉਦੋਂ ਤੋਂ ਬਾਅਦ ਗਿਫਟ ਦੇ ਤੌਰ ਤੇ ਪੰਜਾਬੀਆਂ ਨੂੰ, ਸਿੱਖਾਂ ਨੂੰ ਜਿਹੜੀ ਇਸ ਤਰ੍ਹਾਂ ਦੀ ਕੋਈ ਉਡਾਣ ਜਿਹੜੀ ਹੈ ਦੇ ਦਿੱਤੀ ਜਾਵੇ, ਮੈਂ ਕਹਿ ਨਹੀਂ ਸਕਦਾ, ਅਦਰਵਾਈਜ਼ ਇਹ ਪਾਲਿਸੀ ਦੇ ਵਿੱਚ ਨਹੀਂ ਹੈ।
ਜਿੱਥੇ ਤੱਕ ਵਪਾਰ ਦੀ ਗੱਲ ਹੈ, ਵਪਾਰ ਦੋਵਾਂ ਦੇਸ਼ਾਂ ਦਾ ਠੀਕ ਠਾਕ ਚੱਲ ਰਿਹਾ। ਕੈਨੇਡਾ ਵਿੱਚੋਂ ਬਹੁਤ ਸਮਾਨ ਜਾਂਦਾ ਹੈ, ਕੈਨੇਡਾ ਦੇ ਵਿੱਚੋਂ ਦਾਲਾਂ ਜਿਹੜੀਆਂ ਨੇ ਖਾਣ ਦੀਆਂ, ਉਹ ਉਸ ਤੱਕ ਜਾ ਰਹੀਆਂ ਨੇ। ਇੰਡੀਆ ਦੇ ਵਿੱਚੋਂ ਬਹੁਤ ਸਮਾਨ ਆ ਰਿਹਾ। ਇੱਥੋਂ ਤੱਕ ਕਿ ਕੈਨੇਡਾ ਪੈਨਸ਼ਨ ਪਲਾਨ ਹੈ ਜਿਹੜਾ CPP, ਕੈਨੇਡੀਅਨਾਂ ਦੇ ਹਰ ਪੇ ਚੈੱਕ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ, ਉਹ ਜਿਹੜਾ ਫੰਡ ਹੈ ਟ੍ਰਿਲੀਅਨਸ ਦੇ ਵਿੱਚ ਹੈ, ਕੈਨੇਡਾ ਸਰਕਾਰ ਦਾ ਫੰਡ ਜਮ੍ਹਾਂ ਹੈ ਤੇ ਉਹਨੂੰ ਦੁਨੀਆ ਵਿੱਚ ਇਨਵੈਸਟ ਕੀਤਾ ਹੋਇਆ ਬਹੁਤ ਸਾਰੀਆਂ ਜਗ੍ਹਾ ਤੇ, ਤੇ ਭਾਰਤ ਦੇ ਵਿੱਚ ਵੀ ਬਹੁਤ ਵੱਡੀ ਇਨਵੈਸਟਮੈਂਟ ਹੈ। ਹਾਲਾਂਕਿ ਕੁੱਲ ਜਿਹੜੀ FDI ਆ, ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹਨੂੰ ਇੰਡੀਆ ਦੇ ਵਿੱਚ ਕਿਹਾ ਜਾਂਦਾ, ਉਹਦਾ ਅੱਧਾ ਪਰਸੈਂਟ ਆ, ਪਰ ਫਿਰ ਵੀ ਬਹੁਤ ਆ। ਬਿਲੀਅਨਸ ਦੇ ਵਿੱਚ ਭਾਰਤ 'ਚ ਇਨਵੈਸਟਮੈਂਟ ਹੋਈ ਆ। ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਕਮਰਸ਼ੀਅਲ ਬਿਲਡਿੰਗਾਂ, ਕਮਰਸ਼ੀਅਲ ਪਲਾਜ਼ੇ ਬੰਗਲੌਰ ਦੇ ਵਿੱਚ, ਬੰਬੇ ਦੇ ਵਿੱਚ, ਅਹਿਮਦਾਬਾਦ ਦੇ ਵਿੱਚ ਤੇ ਸੜਕਾਂ ਜਿਹੜੇ ਹਾਈਵੇ ਬਣੇ ਹੋਏ ਨੇ ਭਾਰਤ ਦੇ ਵਿੱਚ, ਉਹਨਾਂ ਦੇ ਵਿੱਚ ਟੋਲ ਪਲਾਜ਼ਿਆਂ ਦੇ ਵਿੱਚ ਕੈਨੇਡਾ ਸਰਕਾਰ ਦਾ ਹਿੱਸਾ ਹੈ। ਕੈਨੇਡਾ ਪੈਨਸ਼ਨ ਪਲਾਨ ਨੂੰ ਲਗਾਤਾਰ ਜਿਹੜੇ ਨੇ ਉੱਥੋਂ ਪੈਸੇ ਆਉਂਦੇ ਨੇ ਤੇ ਇਹਨਾਂ ਨੇ ਉੱਥੇ ਬਿਜਲੀ ਦੇ ਪ੍ਰੋਜੈਕਟ ਵੀ ਲਾਏ ਹੋਏ ਨੇ। ਸੋ ਇਸ ਤਰ੍ਹਾਂ ਦੀ ਇਨਵੈਸਟਮੈਂਟ ਜਿਹੜੀ ਹੈ ਕੈਨੇਡਾ ਨੇ ਕੀਤੀ ਹੋਈ ਹੈ। ਤੇ ਉਹਦੇ ਬਾਰੇ ਵੀ ਗੱਲ ਚੱਲੀ ਸੀ, ਕਿਸੇ ਨੇ ਉਹਨਾਂ ਨੂੰ ਪੁੱਛਿਆ ਭਾਰਤ ਦੇ ਵਿੱਚ ਕਿ ਜੇ ਉਹਨਾਂ ਨੇ ਇਨਵੈਸਟਮੈਂਟ ਵਾਪਸ ਖਿੱਚ ਲਈ ਤਾਂ ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਹੋਰ ਪਾਸਿਓਂ ਆ ਜਾਣੀ ਹੈ, ਸਾਨੂੰ ਇਸ ਕਰਕੇ ਕੋਈ ਫਰਕ ਨਹੀਂ ਹੈ। ਇਹ ਭਾਰਤ ਸਰਕਾਰ ਦਾ ਕਹਿਣਾ ਸੀ। ਪਰ ਕੈਨੇਡਾ ਸਰਕਾਰ ਨੇ ਅਜੇ ਤੱਕ ਉੱਥੇ ਇਨਵੈਸਟ ਕੀਤੇ ਹੋਏ ਨੇ, ਹੋਰਨਾਂ ਮੁਲਕਾਂ 'ਚ ਵੀ ਹੈਗੇ ਨੇ, ਪਰ ਉਹ ਵਪਾਰਕ ਸੰਬੰਧ ਇੱਕ ਪਾਸੇ ਨੇ। ਜਿਹੜੀ ਟਰਾਂਸ ਮਾਊਂਟੇਨ ਪਾਈਪਲਾਈਨ ਜਿਹੜੀ ਅਲਬਰਟਾ ਤੋਂ ਬ੍ਰਿਟਿਸ਼ ਕੋਲੰਬੀਆ ਤੱਕ ਪਹੁੰਚੀ ਸੀ, ਜਿਹਨੇ ਕੱਚਾ ਤੇਲ ਲੈ ਕੇ ਜਾਣਾ ਸੀ, ਉਹਦੀਆਂ ਪਹਿਲੀਆਂ ਦੋ ਜਿਹੜੀਆਂ ਵੱਡੀਆਂ ਸ਼ਿਪਮੈਂਟ ਗਈਆਂ ਸੀ, ਉਹਨਾਂ ਵਿੱਚੋਂ ਇੱਕ ਇੰਡੀਆ ਨੂੰ ਗਈ ਸੀ, ਰਿਲਾਇੰਸ ਇੰਡਸਟਰੀ ਨੂੰ ਕੱਚੇ ਤੇਲ ਦੀ ਸ਼ਿਪਮੈਂਟ। ਗਾਂਹ ਵੀ ਜਾ ਸਕਦੀ ਆ, ਹੋਰ ਸਮਾਨ ਵੀ ਜਾਵੇਗਾ, ਜਾਂਦਾ ਰਹਿਣਾ, ਪਰ ਸਬੰਧ ਜਿਹੜੇ ਨੇ ਰਾਜਨੀਤਿਕ ਸਬੰਧ ਰਸਾਤਲ ਤੇ ਨੇ। ਜੇ ਤੁਸੀਂ ਕਹੋ ਕਿ ਉਹਨਾਂ 'ਚ ਮਿਠਾਸ ਆ ਜਾਵੇਗੀ, ਪਹਿਲਾਂ ਇੱਕ ਸਟੈਪ ਦਾ ਸੁਧਾਰ ਹੋ ਸਕਦਾ। ਜਸਟਿਨ ਟਰੂਡੋ ਅਸਤੀਫਾ ਦੇ ਚੁੱਕੇ ਨੇ, ਉਹਨਾਂ ਤੋਂ ਬਾਅਦ ਨਵਾਂ ਲਿਬਰਲ ਕੋਈ ਜੇ ਪ੍ਰਧਾਨ ਮੰਤਰੀ ਬਣਦਾ ਹੈ ਤੇ ਉਹਨਾਂ ਦੇ ਨਾਲ ਥੋੜਾ ਜਿਹਾ ਫਰਕ ਪੈ ਸਕਦਾ ਹੈ, ਪਰ ਜੇ ਕੋਈ ਪਾਰਟੀ ਦੀ ਸਰਕਾਰ ਬਦਲ ਜਾਂਦੀ ਫਿਰ ਥੋੜਾ ਜਿਹਾ ਹੋਰ ਫਰਕ ਪੈ ਸਕਦਾ। ਜੇ ਤੁਸੀਂ ਐਕਸਪੈਕਟ ਕਰੋ ਕਿ ਬਹੁਤ ਜ਼ਿਆਦਾ ਫਰਕ ਪੈ ਜਾਏਗਾ ਸਵਰੀਨ, ਉਹ ਮੈਨੂੰ ਲੱਗਦਾ ਨਹੀਂ ਹੈ। ਪੀਅਰ ਪੋਲੀਐਵ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਜਿਨ੍ਹਾਂ ਦੇ ਬਾਰੇ ਇਹ ਸਰਵੇਖਣ ਕਹਿ ਰਹੇ ਨੇ ਕਿ ਜੇ ਅੱਜ ਚੋਣਾਂ ਹੋ ਜਾਣ ਤੇ ਪ੍ਰਧਾਨ ਮੰਤਰੀ ਬਣਨਗੇ, ਤੇ ਉਹ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਮੈਂ ਜਦੋਂ ਪ੍ਰਧਾਨ ਮੰਤਰੀ ਬਣਿਆ ਤੇ ਮੈਂ ਅੰਮ੍ਰਿਤਸਰ ਨੂੰ ਫਲਾਈਟ ਸ਼ੁਰੂ ਕਰਾਵਾਂਗਾ। ਇਹ ਉਹ ਕਿਸ ਤਰ੍ਹਾਂ ਕਰਾਉਣਗੇ? ਉਹ ਕਹਿ ਸਕਦੇ ਨੇ ਕਿ ਓਪਨ ਸਕਾਈਜ਼ ਐਗਰੀਮੈਂਟ ਦੋਵਾਂ ਦੇਸ਼ਾਂ ਦਾ ਹੈ ਤੇ ਉਹਦੇ ਵਿੱਚ ਅੰਮ੍ਰਿਤਸਰ ਸੂਚੀ 'ਚ ਹੀ ਨਹੀਂ ਹੈ। ਹੋਰ ਸ਼ਹਿਰ ਹੈਗੇ ਨੇ, ਫਲਾਈਟਾਂ ਵੀ ਜਾ ਰਹੀਆਂ ਨੇ। ਟੋਰਾਂਟੋ ਤੋਂ ਬੇਤਹਾਸ਼ਾ ਤੇ ਵੈਨਕੂਵਰ ਤੋਂ ਬੇਤਹਾਸ਼ਾ ਪੈਸੇਂਜਰ ਰੋਜ਼ ਜਾ ਰਹੇ ਨੇ, ਹਜ਼ਾਰਾਂ ਦੀ ਗਿਣਤੀ ਜਾ ਰਹੇ ਨੇ, ਸਾਰੀਆਂ ਦਿੱਲੀ ਨੂੰ ਨੇ। ਪੰਜਾਬ ਵਾਲਿਆਂ ਨੂੰ ਉਹੀ ਕੰਮ, ਦਿੱਲੀ ਨੂੰ ਗੱਡੀਆਂ ਭਜਾਉਂਦੇ ਜਾਂਦੇ ਨੇ, ਵਾਪਸ ਆਉਂਦੇ ਨੇ। ਜਾਨ ਦਾ ਖੌਅ ਤੇ ਪੈਸੇ ਦਾ ਖਰਚ, ਦਿੱਲੀ ਦਾ ਪੋਲੂਸ਼ਨ ਦਾ ਮਿਹਣਾ ਫੇਰ ਸਾਡੇ ਸਿਰ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਹੈ। ਭਾਰਤ ਸਰਕਾਰ ਆਪਣੇ ਵੱਲੋਂ ਵੀ ਨਰਮੀ ਕੁਝ ਵਿਖਾਵੇ ਤਾਂ ਫੇਰ ਗੱਲ ਹੈ। ਜਿੱਥੇ ਤੱਕ ਖਾਲਿਸਤਾਨ ਪੱਖੀਆਂ ਦੀ ਗੱਲ ਹੈ, ਖਾਲਿਸਤਾਨ ਪੱਖੀ USA ਦੇ ਵਿੱਚ ਵੀ ਹੈਗੇ ਨੇ, ਇੰਗਲੈਂਡ ਦੇ ਵਿੱਚ ਵੀ ਹੈਗੇ ਨੇ, ਆਸਟ੍ਰੇਲੀਆ ਵਿੱਚ ਵੀ ਹੈਗੇ ਨੇ, ਨਿਊਜ਼ੀਲੈਂਡ ਵਿੱਚ ਵੀ ਹੈਗੇ, ਜਰਮਨੀ ਵਿੱਚ ਵੀ ਹੈਗੇ ਨੇ। ਠੀਕ ਹੈ, ਕੈਨੇਡਾ ਦੇ ਵਿੱਚ ਖੁੱਲ੍ਹ ਥੋੜੀ ਜਿਹੀ ਜ਼ਿਆਦਾ ਹੋਵੇਗੀ, ਇੱਥੇ ਫ੍ਰੀ ਜਿਹੜੀ ਸਪੀਚ ਹੈ ਨਾ, ਫਰੀਡਮ ਆਫ ਸਪੀਚ ਥੋੜੀ ਵੱਧ ਹੈ, ਤੇ ਪਰ ਭਾਰਤ ਵਿੱਚ ਜਿਹੜੇ ਸਾਡੇ ਲਿਸਨਰ ਵਿਊਅਰ ਜਿਹੜੇ ਬੈਠੇ ਹੋਏ ਨੇ ਉਹਨਾਂ ਨੂੰ ਦੱਸਣੀ ਗੱਲ ਬਣਦੀ ਆ, ਹਾਂ ਹਿੰਸਕ ਤਰੀਕਾ ਜਾਂ ਕੋਈ ਹੋਰ ਤਰੀਕਾ ਜਿਹੜਾ ਅਪਣਾਇਆ ਜਾਂਦਾ ਉਹ ਗਲਤ ਹੈ, ਲੇਕਿਨ ਮੰਗ ਕਰਨ ਤੋਂ ਕੈਨੇਡੀਅਨ ਸਰਕਾਰ ਰੋਕ ਨਹੀਂ ਸਕਦੀ। ਇਹਨਾਂ ਦਾ ਆਪਣਾ ਸੂਬਾ ਹੈ, ਕਿਊਬਿਕ ਸੂਬਾ ਹੈ, ਉੱਥੇ ਬਹੁਤ ਗਿਣਤੀ ਫ੍ਰੈਂਚ ਭਾਸ਼ਾ ਵਾਲੇ ਲੋਕ ਨੇ। ਉਹ ਪਹਿਲਾਂ ਦੇਸ਼ ਨੂੰ ਅਲੱਗ ਕਰਨ ਦਾ ਰੈਫਰੈਂਡਮ ਕਰਵਾ ਚੁੱਕੇ ਨੇ, 1-2% ਨਾਲ ਹਾਰ ਗਏ ਸੀ। ਹੁਣ ਵੀ ਕਈ ਵਾਰੀ ਗੱਲ ਚੱਲਦੀ ਹੈ ਕਿ ਅਸੀਂ ਜਿਹੜਾ ਆ ਉਸ ਵੱਖਰਾ ਦੇਸ਼ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਫਰਾਂਸ ਵੀ ਉਹਦੇ ਪੱਖ 'ਚ ਨਹੀਂ ਹੈ। ਇਹ ਸਾਰੀਆਂ ਗੱਲਾਂ ਹੈਗੀਆਂ ਨੇ। ਉਹ ਖਾਲਿਸਤਾਨ ਦੀ ਮੰਗ ਜਿਹੜੀ ਆ ਉਹ ਤੇ ਜੇ ਅਸੀਂ ਗੱਲ ਕਰੀਏ, ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਦੋ ਬੰਦੇ ਅਜਿਹੇ ਨੇ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਨੇ, ਮੈਂਬਰ ਪਾਰਲੀਮੈਂਟ ਤਾਂ ਹੈਗੇ ਨੇ, ਸਹੁੰ ਤਾਂ ਚੁੱਕੀ ਨਾ ਉਹਨਾਂ ਨੇ। ਸੋ ਸਰਬਜੀਤ ਸਿੰਘ ਜਿਹੜੇ ਨੇ ਉਹ ਖਾਲਿਸਤਾਨ ਦੇ ਹਮਾਇਤੀ ਨੇ, ਭਾਵੇਂ ਹਾਲਾਤ ਹੁਣ ਹੋਰ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਮੰਗ ਤੋਂ ਥੋੜ੍ਹਾ ਜਿਹਾ ਪਾਸੇ ਹਟ ਰਹੇ ਨੇ, ਪਰ ਸਿਮਰਨਜੀਤ ਸਿੰਘ ਮਾਨ ਰਹੇ ਨੇ ਮੈਂਬਰ ਪਾਰਲੀਮੈਂਟ, ਅਤਿੰਦਰਪਾਲ ਸਿੰਘ ਰਹੇ ਨੇ, ਹੋਰ ਬਹੁਤ ਸਾਰੇ ਲੋਕ ਨੇ, ਸੋ ਉੱਥੇ ਵੀ ਹੈਗੇ ਨੇ। ਸੋ ਭਾਰਤ ਸਰਕਾਰ, ਮੈਂ ਸਮਝਦਾ ਕਿ ਜੇ ਕੋਈ ਹਿੰਸਕ ਗਤੀਵਿਧੀ ਜਿਹੜੀ ਹੈ ਕੈਨੇਡਾ ਦੀ ਧਰਤੀ ਤੋਂ ਹੋ ਰਹੀ ਹੈ ਭਾਰਤ ਦੇ ਵਿੱਚ, ਭਾਰਤ ਵਿੱਚ ਜਾਂ ਭਾਰਤੀਆਂ ਦੇ ਵਿਰੁੱਧ, ਤੇ ਮਾੜੀ ਗੱਲ ਹੈ, ਉਹਨੂੰ ਦੇਖਣ ਲਈ ਗੱਲ ਕਰਨ। ਜਿਹੜੀ ਬੜੇ ਚਿਰੋਕਣੀ ਮੰਗ ਕਰੀ ਜਾਂਦੇ ਨੇ ਇੰਡੀਆ ਵਾਲੇ ਕਿ ਇਹਨਾਂ ਨੂੰ ਨੱਥ ਪਾਓ, ਇਹਨਾਂ ਨੂੰ ਫੜ ਲਓ, ਇਹਨਾਂ ਨੂੰ ਬੰਦ ਕਰੋ, ਇਹ ਕੰਮ ਨਹੀਂ ਹੋਣਾ। ਇਹ ਭਾਈਚਾਰਾ ਇੱਥੇ ਜਿਹੜਾ ਆ ਇਹ ਬਰਕਰਾਰ ਰਹਿਣਾ ਚਾਹੀਦਾ। ਜੇ ਆਪਣੇ ਵੀ ਜਿਹੜੇ ਮੰਗ ਰੱਖਣ ਵਾਲੇ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਉਹ ਸਪਸ਼ਟ ਹੋ ਕੇ ਗੱਲ ਕਰਨ ਵੀ ਅਸੀਂ ਇਸ ਤਰੀਕੇ ਨਾਲ ਮੰਗ ਕਰਨੀ ਹੈ ਕਿ ਜਿਹੜੇ ਜਿਹੜੇ ਰਾਈਟ ਐਵੀਨਿਊਜ਼ ਨੇ ਉਹਨਾਂ ਨੂੰ ਐਕਸਪਲੋਰ ਕਰਨ, ਹੋਰ ਤਰੀਕੇ ਜਿਹੜੇ ਨੇ ਉਹਨਾਂ ਨੂੰ ਅਪਣਾਉਣ ਦੀ ਲੋੜ ਨਹੀਂ ਹੈਗੀ। ਸੋ ਸਬੰਧ ਜਿਹੜੇ ਨੇ, ਮੈਂ ਇਹਨੂੰ ਛੋਟੇ ਦੇ ਵਿੱਚ ਮੈਂ ਇਹਨੂੰ ਸਮ ਅਪ ਕਰਾਂ, ਸਬੰਧ ਬਿਲਕੁਲ ਨਿਵਾਣ ਦੇ ਵਿੱਚ ਨੇ। ਇਹ ਥੋੜੇ ਬਹੁਤੇ ਨਿਕਲ ਕੇ ਜ਼ਮੀਨੀ ਪੱਧਰ ਤੇ ਆ ਸਕਦੇ ਨੇ, ਉਚਾਈਆਂ ਵੱਲ ਨੂੰ ਜਾਣ ਦੀ ਮੈਨੂੰ ਆਸ ਨਹੀਂ ਲੱਗਦੀ, ਜੇ ਜਿਹੜੀ ਮਰਜ਼ੀ ਸਰਕਾਰ ਕੈਨੇਡਾ ਦੇ ਵਿੱਚ ਬਦਲ ਜਾਵੇ।
ਜੀ, ਇੱਕ ਹੋਰ ਮੁੱਦੇ ਤੇ ਅਸੀਂ ਵਾਹਵਾ ਦਿਨਾਂ ਦੀ ਗੱਲ ਕਰ ਰਹੇ ਹਾਂ ਕਿ ਜਦੋਂ ਦਾ ਡੋਨਲਡ ਟਰੰਪ ਦਾ ਕੁਰਸੀ ਨੂੰ ਹੱਥ ਪਿਆ ਆ ਤੇ ਉਹਨਾਂ ਨੇ ਇਦਾਂ ਜਿੱਦਾਂ ਕੈਨੇਡਾ ਵੱਲ ਨੂੰ ਮੂੰਹ ਕਰ ਲਿਆ, ਦੁਆਲੇ ਹੀ ਹੋ ਗਏ ਨੇ, ਫਰਸਟ੍ਰੇਸ਼ਨ ਕੱਢ ਰਹੇ ਨੇ। ਕਦੇ ਜਸਟਿਨ ਟਰੂਡੋ ਨੂੰ ਕਹਿੰਦੇ ਨੇ 51ਵੀਂ ਸਟੇਟ ਦਾ ਗਵਰਨਰ ਹੈ, ਕਦੇ ਉਹ ਇੱਕ ਉਹਨਾਂ ਦਾ ਬੇਟਾ ਵਾਇਰਲ ਕਰਦਾ ਇੱਕ ਮੀਮ ਜਿਹਦੇ ਵਿੱਚ ਟਰੰਪ ਸ਼ਾਪਿੰਗ ਕਰ ਰਹੇ ਨੇ ਤੇ ਕਾਰਟ ਦੇ ਵਿੱਚ ਪਨਾਮਾ, ਗ੍ਰੀਨਲੈਂਡ ਤੇ ਕੈਨੇਡਾ ਆ। ਕਦੇ ਉਹ ਕ੍ਰਿਸਮਸ ਦੀਆਂ ਵਧਾਈਆਂ ਦਿੰਦੇ ਨੇ ਤੇ ਫੇਰ ਜਾਂਦੇ ਜਾਂਦੇ ਹੁੱਜ ਜਿਹੀ ਮਾਰ ਜਾਂਦੇ ਨੇ ਜਸਟਿਨ ਟਰੂਡੋ ਨੂੰ ਕਿ ਮੈਂ ਹੈਗਾ। ਪਹਿਲਾਂ ਤਾਂ ਅਸੀਂ ਇਹ ਡਿਸਕਸ ਕਰਦੇ ਰਹੇ ਕਿ ਜਸਟਿਨ ਟਰੂਡੋ ਬੋਲਦੇ ਕਿਉਂ ਨਹੀਂ, ਹੁਣ ਅਸਤੀਫਾ ਦੇ ਕੇ ਉਹ ਕਹਿੰਦੇ ਖੜ ਜਾ ਜਰਾ, ਮੈਂ ਵੀ ਹੈਗਾ। ਕੀ ਕਹਿੰਦੇ ਨੇ?
ਜੇ ਮੈਂ ਪਹਿਲਾਂ ਇਹ ਕਹਾਂ ਕਿ ਫਰਸਟ੍ਰੇਸ਼ਨ ਨਹੀਂ, ਉਹ ਚੋਭਾ ਲਾ ਰਹੇ ਨੇ। ਫਰਸਟ੍ਰੇਸ਼ਨ ਤੇ ਉਹਨਾਂ ਨੂੰ ਤਾਂ ਹੋਵੇ ਜੇ ਉਹ ਕੁਝ ਲੂਜ਼ ਆਊਟ ਕਰ ਰਹੇ ਹੋਣ। ਉਹ ਤੇ 20 ਤਰੀਕ ਨੂੰ ਉਹਨਾਂ ਨੇ ਬਹਿਣਾ ਤੇ ਉਹਨਾਂ ਨੂੰ 4 ਸਾਲ ਦਿਸ ਰਹੇ ਨੇ ਕਿ ਮੈਂ ਦੁਨੀਆ ਦਾ ਸਰਪੰਚ ਬਣਨਾ ਤੇ ਮੈਂ ਮਨਾਈਆਂ ਕਰਨੀਆਂ ਨੇ। ਉਹ ਇਸ ਮੋਡ 'ਚ ਨੇ ਤੇ ਉਹ ਚੋਭਾਂ ਲਾ ਰਹੇ ਨੇ, ਇਹਨਾਂ ਨੂੰ ਦੇਖ ਰਹੇ ਨੇ ਟੋਹ ਕੇ ਕਿ ਕਿੱਥੇ ਤੱਕ ਜਾਂਦੀ, ਸ਼ਰਾਰਤਨ ਜਿਵੇਂ ਕਹਿੰਦੇ ਨੇ ਨਾ। ਡੋਨਲਡ ਟਰੰਪ ਹੋਣਾਂ ਨੇ ਰਾਸ਼ਟਰਪਤੀ ਦੀ ਚੋਣ ਜਿੱਤਣ ਤੋਂ ਬਾਅਦ ਜਸਟਿਨ ਟਰੂਡੋ ਜਦੋਂ ਉਹਨਾਂ ਨੂੰ ਮਿਲਣ ਗਏ ਨੇ ਉਹਨਾਂ ਦੇ ਫਲੋਰੀਡਾ ਦੇ ਵਿੱਚ ਜਿਹੜਾ ਉਹਨਾਂ ਦਾ ਰਿਜ਼ੋਰਟ ਹੈ ਉੱਥੇ, ਉਸ ਤੋਂ ਬਾਅਦ 1 2 3 4 5 6 ਪਤਾ ਨਹੀਂ ਕਿੰਨੀ ਵਾਰੀ ਗੱਲ ਕਰ ਦਿੱਤੀ ਹੈ 51ਵੀਂ ਸਟੇਟ, 51ਵੀਂ ਸਟੇਟ 50 ਨੇ ਨਾ USA ਦੀਆਂ। ਤੇ ਇੱਕ ਤਾਂ ਇਹ ਹੈ ਕਿ ਮੇਰੇ ਖਿਆਲ ਅਲਬਰਟਾ ਦੀਆਂ ਸਾਰੇ ਜਿਹੜੇ ਪ੍ਰੋਵਿੰਸ ਨੇ ਉਹਨਾਂ ਦੀ ਵੱਡੀ ਤੋਂ ਵੱਡੀ ਸਟੇਟ ਨਾਲੋਂ ਵੀ ਵੱਡੇ ਹੋਣੇ ਨੇ।
ਚਲੋ ਵੱਖਰੀ ਗੱਲ ਹੈ, ਪਰ ਉਹ ਗੱਲ ਕਰਦੇ ਨੇ ਕਿ 100 ਬਿਲੀਅਨ ਜਿਹੜਾ ਆ ਸਾਡੇ ਕੋਲੋਂ ਕੈਨੇਡਾ ਹਰ ਸਾਲ ਬਚਾ ਲੈਂਦਾ। ਤੇ ਇਹਦੇ ਵਿੱਚ ਡੋਨਲਡ ਟਰੰਪ ਹੋਰਾਂ ਨੇ ਕੋਈ ਦਿਨ ਅਜਿਹਾ ਛੱਡਿਆ ਨਹੀਂ ਜਦੋਂ ਉਹਨਾਂ ਨੇ ਕੈਨੇਡਾ ਤੇ ਗੱਲ ਨਾ ਕੀਤੀ ਹੋਵੇ। ਉਹਨਾਂ ਨੇ ਇਕੱਲਾ ਕੈਨੇਡਾ ਵਾਲਾ ਫਰੰਟ ਨਹੀਂ ਖੋਲ੍ਹਿਆ, ਨਾਲ ਉਹਨਾਂ ਨੇ ਪਨਾਮਾ ਕਨਾਲ ਤੇ ਗ੍ਰੀਨਲੈਂਡ ਵਾਲਾ ਵੀ ਖੋਲ੍ਹ ਲਿਆ। ਪਨਾਮਾ ਕਨਾਲ ਦੇ ਬਾਰੇ ਇਤਿਹਾਸ ਜਿਹੜਾ ਤੁਸੀਂ ਜਾਣਦੇ ਹੋ, ਚਲੋ ਫਿਰ ਕਿਸੇ ਵੇਲੇ ਗੱਲਬਾਤ ਕਰਾਂਗੇ। ਗ੍ਰੀਨਲੈਂਡ ਤੇ ਆਪਣਾ ਦਾਅਵਾ ਜਤਾ ਰਹੇ ਨੇ ਕਿ ਸਾਡਾ ਹਿੱਸਾ ਸੀ, ਸਾਡਾ ਹੈ। ਤੇ ਇਹ ਵੀ ਉਹਨਾਂ ਨੂੰ ਜਦੋਂ ਬੜੇ ਲੋਕ ਹੈਰਾਨ ਰਹਿ ਗਏ ਜਦੋਂ ਉਹਨੇ ਕਿਹਾ ਕਿ ਉਹ ਇਹ ਦੋਵੇਂ ਚੀਜ਼ਾਂ ਹਾਸਲ ਕਰਨ ਲਈ, ਪਨਾਮਾ ਨਹਿਰ ਤੇ ਗ੍ਰੀਨਲੈਂਡ ਨੂੰ ਹਾਸਲ ਕਰਨ ਲਈ ਮਿਲਟਰੀ ਫੌਜੀ ਤਾਕਤ ਵੀ ਵਰਤ ਸਕਦੇ ਨੇ। ਤੇ ਜਦੋਂ ਪੁੱਛਿਆ ਗਿਆ ਕਿ ਕੀ ਕੈਨੇਡਾ ਨੂੰ ਹਾਸਲ ਕਰਨ ਲਈ ਵੀ ਫੌਜੀ ਤਾਕਤ ਵਰਤੋਗੇ, ਉਹ ਕਹਿੰਦੇ ਨੋ, ਇਕਨੋਮਿਕ ਫੋਰਸ, ਆਰਥਿਕ ਜਿਹੜੀ ਫੌਜ ਆ ਉਹਨੂੰ ਅਸੀਂ ਕਰਾਂਗੇ ਟ੍ਰੇਨ ਤੇ ਉਹ ਵਰਤ ਕੇ ਜੇ ਸਾਡੀ 51ਵੀਂ ਸਟੇਟ ਬਣ ਜਾਂਦੀ ਹੈ ਤੇ ਫਿਰ ਬਹੁਤ ਵੱਡੀ ਗੱਲ ਹੋਵੇਗੀ। ਤੇ ਫਿਰ ਉਹ ਕਹਿੰਦੇ because Canada and United States, that would really really be something, ਇਹ ਇੱਕ ਬਹੁਤ ਵੱਡੀ ਗੱਲ ਹੋਵੇਗੀ। ਤੇ ਇਹ ਉਹ ਫਿਰ ਉਹ ਕਹਿੰਦੇ ਨੇ ਕਿ ਜਿਹੜੀ ਇੱਕ ਨਕਲੀ ਲਕੀਰ ਦੋਵਾਂ ਦੇਸ਼ਾਂ ਦੇ ਵਿਚਕਾਰ ਖਿੱਚੀ ਹੋਈ ਹੈ, ਹੈਗੇ ਇੱਕੋ ਹੀ ਨੇ, ਤੇ ਫਿਰ ਤੁਸੀਂ ਨਕਲੀ ਲਕੀਰ ਜਰਾ ਕੁ ਤੁਸੀਂ ਮਿਟਾ ਦਿਓ ਤੇ ਫਿਰ ਦੇਖੋ ਕਿ ਕੀ ਬਣਦਾ। ਇਹਦੇ ਨਾਲ ਕੈਨੇਡਾ ਨੂੰ ਨਾ ਫਿਕਰ ਆ ਉਹਨਾਂ ਦੀ ਸੁਰੱਖਿਆ ਦੀ, ਨਾ ਅਸੀਂ ਇੱਕ ਵਾਧੂ ਉਹਨਾਂ ਤੇ 25% ਹੀ ਟੈਕਸ ਠੋਕ ਦੇਣਾ। ਤੇ ਇਹ ਜਿਹੜਾ ਟ੍ਰੇਡ ਡੈਫਿਸਿਟ ਜਿਹੜਾ ਹੈਗਾ ਆ ਉਹਦੇ ਬਾਰੇ ਉਹ ਗੱਲ ਕਰਦੇ ਨੇ। ਅਸਲ ਵਿੱਚ ਇਹਦੇ ਵਿੱਚ ਇੱਕ ਬੜੀ ਜਿਹੜੀ ਹੈਰਾਨੀ ਦੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ 100 ਬਿਲੀਅਨ ਸਬਸਿਡੀ, ਇਹ ਲਫ਼ਜ਼ ਉਹਨਾਂ ਨੇ ਆਪੇ ਘੜਿਆ ਹੋਇਆ, ਇਹ ਕੋਈ ਅਫੀਸ਼ੀਅਲ ਫਿਗਰ ਨਹੀਂ ਹੈ। ਜਿਹੜੇ ਆਰਥਿਕ ਮਾਹਰ ਨੇ ਉਹ ਕਹਿੰਦੇ ਨੇ ਕਿ ਸ਼ਾਇਦ ਜੋ ਸਾਨੂੰ ਲੱਗਦਾ ਹੈ ਕਿ ਡੋਨਲਡ ਟਰੰਪ ਜਿਹੜਾ ਯੂਐਸ ਦਾ ਟ੍ਰੇਡ ਡੈਫਿਸਿਟ ਹੈ ਉਹਦੀ ਗੱਲ ਕਰ ਰਹੇ ਨੇ। ਤਾਂ ਜੇ ਪਿਛਲੇ ਤੋਂ ਪਿਛਲੇ ਸਾਲ ਦੀ 24 ਦੇ ਤਾਂ ਅਜੇ ਅੰਕੜੇ ਆਏ ਨਹੀਂ, 23 ਦੀ ਗੱਲ ਕਰੀਏ ਤਾਂ ਟ੍ਰੇਡ ਡੈਫਿਸਿਟ ਜਿਹੜਾ ਸੀ 41 ਬਿਲੀਅਨ ਯੂਐਸ ਸੀ, ਜਿਹੜਾ ਕਿ ਸਮਝ ਵਿੱਚ ਵੀ ਆਉਂਦਾ। ਯੂਐਸਏ ਦੇ ਵਿੱਚ ਖਪਤ ਜ਼ਿਆਦਾ ਹੈ, ਯੂਐਸਏ ਦੀ ਆਬਾਦੀ ਬਹੁਤ ਹੈ, 40 ਕਰੋੜ ਹੈ, ਕੈਨੇਡਾ ਦੀ 4 ਕਰੋੜ ਹੈ, ਤੇ ਜੇ ਟ੍ਰੇਡ ਡੈਫਿਸਿਟ ਹੈ ਤਾਂ ਗੱਲ ਉਹ ਅੰਡਰਸਟੈਂਡੇਬਲ ਹੈ। ਤੇ 100 ਬਿਲੀਅਨ ਉਹਨਾਂ ਨੇ ਕਿੱਥੋਂ ਲੈ ਲਿਆ? ਤੇ 100 ਬਿਲੀਅਨ ਦੀ ਰਕਮ ਉਹਨਾਂ ਨੇ ਕਿੱਥੋਂ ਲਈ? ਉਹਨਾਂ ਨੂੰ ਪੁੱਛਿਆ ਵੀ ਗਿਆ ਮੀਡੀਆ ਦੇ ਕੁਝ ਲੋਕਾਂ ਵੱਲੋਂ, ਪਰ ਉਹਨਾਂ ਦੇ ਆਫਿਸ ਨੇ ਕੁਝ ਨਹੀਂ ਦੱਸਿਆ ਕਿ 100 ਬਿਲੀਅਨ ਅਸੀਂ ਅੰਕੜਾ ਕਿੱਥੋਂ ਘੜਿਆ। ਤੇ ਹੁਣ ਉਹਨਾਂ ਨੇ ਇਹਨੂੰ 100 ਨੂੰ 200 ਬਣਾ ਲਿਆ ਕਿ 200 ਬਿਲੀਅਨ ਡਾਲਰ ਦੀ ਸਬਸਿਡੀ ਹੈ। ਉਹ ਕਹਿੰਦੇ 200 ਬਿਲੀਅਨ ਇਹਦਾ ਜਿਹੜਾ ਅਸੀਂ ਹੋਰ ਤੁਹਾਡੇ ਤੇ 25% ਲਾਉਣ ਦਾ ਸੋਚ ਰਹੇ ਹਾਂ, ਉਹ ਵੀ ਨਹੀਂ ਲਾਵਾਂਗੇ, ਨਾ ਤੁਹਾਨੂੰ ਆਪਣਾ ਨਾ ਚੀਨ ਤੋਂ ਡਰ ਹੋਏਗਾ, ਨਾ ਤੁਹਾਨੂੰ ਰੂਸ ਤੋਂ ਡਰ ਹੋਏਗਾ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਰਾਖੀ ਅਸੀਂ ਕਰਾਂਗੇ। ਤੇ ਇਹ ਦੋਵੇਂ ਜਿਹੜੀਆਂ ਚੀਜ਼ਾਂ ਨੇ ਨਾ, ਇਹ ਦੋਵੇਂ ਮੁਲਕ ਰਲ ਕੇ ਇੱਕ ਬਹੁਤ ਕਮਾਲ ਦਾ ਮੁਲਕ ਬਣ ਗਿਆ। ਇਹ ਤਾਜ਼ਾ ਗੱਲਾਂ ਨੇ। ਤੇ ਕੈਨੇਡਾ ਵਾਲੇ ਅੱਜ ਤੱਕ ਜਿਹੜੀ ਗੱਲ ਹੈ ਉਹ ਦਬਵੀਂ ਆਵਾਜ਼ ਦੇ ਵਿੱਚ ਕਹਿੰਦੇ ਰਹੇ ਨੇ। ਜੇ ਕਿਸੇ ਨੇ ਮਾੜਾ ਮੋਟਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਓਨਟੇਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕੀਤੀ ਸੀ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸਾਡੇ ਵੱਲੋਂ ਬਿਜਲੀ ਜਾਂਦੀ ਹੈ ਉਹ ਫਿਰ ਅਸੀਂ ਬੰਦ ਕਰ ਦੇਵਾਂਗੇ ਯੂਐਸਏ ਨੂੰ, ਤੇ ਟਰੰਪ ਨੇ ਤੁਰੰਤ ਕਹਿ ਦਿੱਤਾ ਠੀਕ ਹੈ, ਜੇ ਤੁਸੀਂ ਬੰਦ ਕਰਨੀ ਹੈ ਤਾਂ ਕਰ ਦਿਓ। ਉਸ ਤੋਂ ਬਾਅਦ ਡਗ ਫੋਰਡ ਨੇ ਇੱਕ ਵਾਰੀ ਫਿਰ ਕਿਹਾ ਕਿ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਅਸੀਂ ਵੀ ਆਫਰ ਦਿੰਦੇ ਹਾਂ, ਅਲਾਸਕਾ ਸਾਨੂੰ ਦੇ ਦਿਓ, ਨਾਲ ਮਿਨੀਆਪੋਲਿਸ ਤੇ ਇੱਕ ਅੱਧਾ ਕੋਈ ਹੋਰ ਜਿਹੜਾ ਉਹ ਨਾਲ ਮਿਲ ਜਾਣਾ, ਅਸੀਂ ਉਹਦੀ ਕੀਮਤ ਦੇਣ ਨੂੰ ਤਿਆਰ ਹੈ। ਕੈਨੇਡਾ ਵਾਲੇ ਪੱਖੋਂ ਨਹੀਂ ਗੱਲ ਕੀਤੀ ਸੀ।
ਬਹੁਤਾ ਖੁੱਲ੍ਹ ਕੇ ਉਹ ਵੀ ਨਹੀਂ ਬੋਲ ਰਿਹਾ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਪ੍ਰੋ ਟਰੰਪ ਸਟੈਂਡ ਥੋੜ੍ਹਾ ਜਿਹਾ ਲਿਆ ਹੋਇਆ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਪਰ ਇਹ ਇਸ ਤੋਂ ਬਾਅਦ ਜਸਟਿਨ ਟਰੂਡੋ ਹੋਣੀ ਅਸਤੀਫਾ ਦੇਣ ਤੋਂ ਬਾਅਦ ਪਹਿਲੀ ਵਾਰੀ ਬੋਲੇ ਨੇ। ਪਹਿਲੀ ਵਾਰੀ। ਪਹਿਲੇ ਤੋਂ ਇਹ ਕਹਿੰਦੇ ਨੇ ਕਿ ਮਜ਼ਾਕ ਹੈ, ਮਜ਼ਾਕ ਹੈ, ਕੋਈ ਗੱਲ ਨਹੀਂ, ਉਹ ਮਜ਼ਾਕ ਵਿੱਚ ਇਹੋ ਜਿਹੀ ਗੱਲ ਕਰ ਰਹੇ ਨੇ। ਤੇ ਹੁਣ ਉਹਨਾਂ ਨੇ ਕਿਹਾ ਕਿ ਨਹੀਂ, ਬਿਲਕੁਲ ਨਹੀਂ, ਇਹ ਹੋ ਹੀ ਨਹੀਂ ਸਕਦਾ। ਕੈਨੇਡਾ ਦੇ ਵਿੱਚ ਉਹਦੀ ਇੰਗਲਿਸ਼ ਦੀ ਉਹਨਾਂ ਨੇ ਫਰੇਜ਼ ਵਰਤੀ ਹੈ, ਉਹਦੇ ਮੁਤਾਬਕ ਉਹਨਾਂ ਦਾ ਕਹਿਣਾ ਇਹ ਹੈ ਕਿ ਦੂਰ ਦੂਰ ਤੱਕ ਦਾ ਕੋਈ ਚਾਂਸ ਨਹੀਂ ਹੈ ਕਿ ਕੈਨੇਡਾ ਜਿਹੜਾ ਹੈ ਕਦੀ USA ਦਾ ਹਿੱਸਾ ਬਣ ਜਾਵੇਗਾ। ਸੋ ਜਸਟਿਨ ਟਰੂਡੋ ਹੋਣਾਂ ਦਾ ਇਹ ਬਿਆਨ ਹੈ, ਪਰ ਬਹੁਤ ਜ਼ਿਆਦਾ ਜਿਹੜਾ ਡੋਨਲਡ ਟਰੰਪ ਹੋਣਾਂ ਨੇ ਪ੍ਰੈਸ਼ਰ ਇਸ ਗੱਲ ਨੂੰ ਲੈ ਕੇ ਬਣਾ ਦਿੱਤਾ, ਇੱਕ ਜਿਹੜਾ ਮਾਹੌਲ ਜਿਹਾ ਬਣਾ ਦਿੱਤਾ, ਜਿਵੇਂ ਸਾਰੇ ਲੋਕਾਂ ਦਾ ਧਿਆਨ ਇੱਧਰ ਨੂੰ ਕਰ ਦਿੱਤਾ ਕਿ ਇਹ ਜਿਹੜਾ ਸਾਡੇ ਨਾਲ ਰਲ ਜਾਣ, ਸਾਡੇ ਨਾਲ ਰਲ ਜਾਣ। ਤੇ ਇੱਕ ਉਹ ਕਹਿੰਦੇ ਕਿ ਬਹੁਤੇ Canadian ਚਾਹੁੰਦੇ ਨੇ ਕਿ ਜੇ ਅਸੀਂ USA ਦੇ ਨਾਲ ਮਿਲ ਜਾਈਏ। ਖਾਸ ਗੱਲ ਇਹ ਹੈ ਕਿ ਇਹ ਅੰਕੜਾ ਉਹਨਾਂ ਨੇ ਕਿੱਥੋਂ ਲਿਆ, ਬੇਥਵੀਆਂ ਮਾਰਨ ਵਾਲੀ ਗੱਲ ਹੈ। ਜਿਵੇਂ 100 ਬਿਲੀਅਨ ਦਾ ਅੰਕੜਾ ਉਹਨਾਂ ਨੇ ਬਣਾ ਲਿਆ, ਇਹ ਅੰਕੜਾ ਵੀ ਉਹਨਾਂ ਨੇ ਪਤਾ ਨਹੀਂ ਕਿੱਥੋਂ ਲੈ ਲਿਆ। ਜਿਹੜਾ ਸਰਵੇਖਣ ਹੋਇਆ ਸੀ, 12-13% ਲੋਕਾਂ ਨੇ ਕਿਹਾ ਸੀ ਕਿ ਚਲੋ ਸਾਨੂੰ ਅਮਰੀਕਾ ਵੀ ਠੀਕ ਆ। ਸੋ ਇਹ ਹੈ ਡੋਨਲਡ ਟਰੰਪ ਦੀ ਗੱਲ, ਉਹਨਾਂ ਨੇ ਕਰ ਲਈਆਂ ਨੇ। ਪਰ ਜਿਹੜੇ ਅਮਰੀਕਾ ਦੇ ਇਸ ਵੇਲੇ ਰਾਸ਼ਟਰਪਤੀ ਜਿਹੜੇ, ਜਿਨ੍ਹਾਂ ਨੇ 20 ਤਰੀਕ ਤੋਂ ਗੱਦੀ ਤੋਂ ਲੱਥ ਜਾਣਾ, ਜੋ ਬਾਈਡਨ, ਉਹਨਾਂ ਨੇ ਜਸਟਿਨ ਟਰੂਡੋ ਹੋਣਾਂ ਦਾ ਸ਼ੁਕਰੀਆ ਕੀਤਾ, ਧੰਨਵਾਦ ਕੀਤਾ ਕਿ 10 ਸਾਲਾਂ ਦੇ ਵਿੱਚ ਤੁਸੀਂ ਇਹਨਾਂ ਦੋਵਾਂ ਦੇਸ਼ਾਂ ਨੂੰ ਬਿਹਤਰ ਬਣਾਇਆ ਔਰ ਸੇਫ ਪਲੇਸਿਸ ਨੇ ਤੇ ਤੁਹਾਡੇ ਵਰਗੇ ਲੋਕਾਂ ਕਰਕੇ ਦੁਨੀਆ ਅੱਗੇ ਨਾਲੋਂ ਬਿਹਤਰ ਹੈ।
ਜੀ।
ਇਹ ਉਹਨਾਂ ਦੇ ਲਫ਼ਜ਼ ਨੇ, ਉਹਨਾਂ ਦਾ ਸ਼ੁਕਰੀਆ ਕੀਤਾ। ਤੇ ਡੋਨਲਡ ਟਰੰਪ ਦਾ ਤਾਂ ਤੁਹਾਨੂੰ ਪਤਾ ਹੀ ਹੈ ਕੀ ਕੀ ਬੋਲਦੇ ਰਹਿੰਦੇ ਨੇ ਕ੍ਰਿਸਟੀਆ ਫਰੀਲੈਂਡ ਦੇ ਬਾਰੇ, ਆਪਣੇ ਜਸਟਿਨ ਟਰੂਡੋ ਦੇ ਬਾਰੇ। ਤੇ ਜੇ ਕੋਈ ਨਵਾਂ ਪ੍ਰਧਾਨ ਮੰਤਰੀ ਬਣੇਗਾ ਤੇ ਪਤਾ ਨਹੀਂ ਉਹਦੇ ਬਾਰੇ ਵੀ ਕੀ ਬੋਲਣਗੇ।
ਜੀ, ਇੱਕ ਹੋਰ ਖਬਰ ਚਰਚਾ ਦੇ ਵਿੱਚ ਹੈ, ਆਪਣੇ ਹੀ ਮੁਲਕ ਦੇ 900 ਬੰਦੇ ਮਾਰਤੇ, ਈਰਾਨ ਤੋਂ ਇਹ ਖਬਰ ਹੈ, ਕੀ ਹੈ ਜੀ ਅਪਡੇਟ?
ਈਰਾਨ ਦੇ ਵਿੱਚ ਬੜੇ ਸਖਤ ਕਾਨੂੰਨ ਨੇ ਔਰ ਉੱਥੇ ਮੌਤ ਦੀ ਸਜ਼ਾਵਾਂ ਜਿਹੜੀਆਂ ਨੇ ਬੜੀਆਂ ਵਿਆਪਕ ਪੱਧਰ ਤੇ ਦਿੱਤੀਆਂ ਜਾਂਦੀਆਂ ਨੇ। ਦੁਨੀਆ ਦੇ ਬਹੁਤ ਸਾਰੇ ਮੁਲਕ ਹੈਗੇ ਨੇ ਜਿੱਥੇ ਉਹ ਖਤਮ ਕਰ ਦਿੱਤੀ ਗਈ ਹੈ ਕੈਪੀਟਲ ਪਨਿਸ਼ਮੈਂਟ, ਤੇ ਕੈਨੇਡਾ ਉਹਨਾਂ ਵਿੱਚੋਂ ਇੱਕ ਹੈ। ਇੰਡੀਆ ਦੇ ਵਿੱਚ ਹੈਗੀ ਪਰ ਬਹੁਤ ਘੱਟ ਲੋਕਾਂ ਨੂੰ ਦਿੱਤੀ ਜਾਂਦੀ ਮੌਤ ਦੀ ਸਜ਼ਾ, ਫਾਂਸੀ ਵਗੈਰਾ ਘੱਟ ਦਿੱਤੀ ਜਾਂਦੀ ਹੈ।
ਜੀ।
USA ਦੇ ਵਿੱਚ ਵੀ ਦਿੱਤੀ ਜਾਂਦੀ ਹੈ ਤੇ ਜੋ ਬਾਈਡਨ ਨੇ ਆਪਣੇ ਸਮੇਂ 'ਚ ਕਿਸੇ ਨੂੰ ਨਹੀਂ ਦਿੱਤੀ, ਤੇ ਉਹਨਾਂ ਨੇ ਜਾਂਦੇ ਜਾਂਦੇ 40 ਬੰਦੇ ਸੀ ਜਿਹੜੇ, ਉਹਨਾਂ ਵਿੱਚੋਂ 37 ਨੂੰ ਮਾਫ ਕਰਕੇ ਉਮਰ ਕੈਦ 'ਚ ਬਦਲਤਾ। ਤੇ ਉਹਨਾਂ ਨੂੰ ਵੀ ਡੋਨਲਡ ਟਰੰਪ ਕਹਿੰਦੇ ਕਿ ਛੱਡਣੇ ਨਹੀਂ ਸੀ ਇਹ ਤੇ ਗੋ ਟੂ ਹੈਲ ਉਹਨਾਂ ਨੂੰ ਕਿਹਾ ਉਹਨਾਂ ਨੂੰ ਕ੍ਰਿਸਮਸ ਤੇ, ਮਰੋ ਸੜੋ, ਕਿਉਂਕਿ ਠੀਕ ਹੈ ਸਜ਼ਾ ਯਾਫਤਾ ਨੇ, ਮੁਜਰਮ ਨੇ, ਸਾਬਤ ਹੋ ਚੁੱਕਾ ਹੈ। ਪਰ ਇਹ ਇੱਕ ਪੱਖ ਹੈ ਦੁਨੀਆ ਦੇ ਵਿੱਚ ਕਿ ਕੈਪੀਟਲ ਪਨਿਸ਼ਮੈਂਟ ਜਿਹੜੀ ਹੈ, ਮੌਤ ਦੀ ਸਜ਼ਾ ਨੂੰ ਖਤਮ ਕਰ ਦਿਓ। ਦੂਸਰੇ ਕਹਿੰਦੇ ਨੇ ਕਿ ਨਹੀਂ, ਅਜੇ ਰੱਖਣੀ ਚਾਹੀਦੀ ਹੈ। ਪਰ ਇਹ ਜਿਹੜੀ ਖਬਰ ਹੈ ਇਹ ਈਰਾਨ ਦੀ ਹੈ। UNO ਦੇ ਵਿੱਚ ਜਿਹੜਾ ਉਹਨਾਂ ਦਾ ਇੱਕ ਪੋਸਟ, ਇੱਕ ਬਿਆਨ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਈਰਾਨ ਨੇ 2024 ਦੇ ਵਿੱਚ ਅੰਦਾਜ਼ਨ 901 ਲੋਕਾਂ ਨੂੰ ਮੌਤ ਦੀ ਸਜ਼ਾ ਦਿੱਤੀ, ਇਹ ਯੂਨਾਈਟਿਡ ਨੇਸ਼ਨ ਕਹਿੰਦਾ ਹੈ। ਔਰ ਪਿਛਲੇ ਸਾਲ ਦੇ ਵਿੱਚ ਅੰਦਾਜ਼ਨ ਹੈ ਔਰ ਅਪਰੋਕਸੀਮੇਟਲੀ, ਔਰ ਇਹ UNO ਦਾ ਕਹਿਣਾ। ਤੇ ਇੱਕ ਹਫ਼ਤੇ ਵਿੱਚ, ਦਸੰਬਰ ਦੇ ਇੱਕ ਹਫ਼ਤੇ ਵਿੱਚ 40 ਲੋਕਾਂ ਨੂੰ ਮੌਤ ਦੀ ਸਜ਼ਾ ਜਿਹੜੀ ਦਿੱਤੀ ਗਈ। ਇਹ UN ਦੇ ਹਿਊਮਨ ਰਾਈਟਸ ਚੀਫ ਵਾਲਕਰ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਇਹ ਬਹੁਤ ਸਾਨੂੰ ਇਸ ਸਮੇਂ ਤੇ ਈਰਾਨ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਤੇ ਇਹ ਹਾਈਐਸਟ ਰਿਕਾਰਡ ਹੈ 9 ਸਾਲਾਂ ਦੇ ਵਿੱਚ, ਤੇ 2023 ਨਾਲੋਂ ਵੀ 6% ਵਾਧਾ, ਜਦੋਂ 850 ਦੇ ਕਰੀਬ ਜਿਹੜੇ ਲੋਕਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀ।
ਤੇ ਇਹਨਾਂ ਵਿੱਚੋਂ ਬਹੁਤੀਆਂ ਜਿਹੜੀਆਂ ਮੌਤ ਦੀਆਂ ਸਜ਼ਾਵਾਂ ਨੇ, ਡਰੱਗ ਰਿਲੇਟਡ ਅਫੈਂਸ ਨੇ, ਨਸ਼ਿਆਂ ਦੇ ਨਾਲ ਜੁੜੇ ਹੋਏ ਕੇਸਿਸ ਨੇ। ਤੇ ਨਾਲ ਕੁਝ ਇਹ ਵੀ ਦੱਸਿਆ ਜਾਂਦਾ ਕਿ 2022 ਵਿੱਚ ਸਰਕਾਰ ਦੇ ਖਿਲਾਫ ਜਿਹੜੇ ਮੁਜ਼ਾਹਰੇ ਹੋਏ ਸੀ, ਉਸ ਮੁਜ਼ਾਹਰਿਆਂ ਵਿੱਚ ਸ਼ਾਮਲ ਲੋਕਾਂ ਨੂੰ ਵੀ ਮਾਰ ਦਿੱਤਾ ਗਿਆ, ਯੂਐਨਓ ਦਾ ਇਹ ਕਹਿਣਾ ਹੈ। ਤੇ ਨਾਲ ਦੀ ਨਾਲ ਵੱਡੀ ਗੱਲ ਜਿਹੜੀ ਹੈ ਉਹ ਹੈ ਕਿ ਬਹੁਤ ਸਾਰੀਆਂ ਔਰਤਾਂ ਵੀ ਨੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਜਿਹੜੀ ਹੈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਈਰਾਨ ਦੀ ਅਥਾਰਟੀਜ਼ ਨੂੰ ਕਿ ਬੰਦ ਕਰੋ ਇਹ ਕੰਮ ਤੇ ਇਹ ਜਿਹੜੀ ਕੈਪੀਟਲ ਪਨਿਸ਼ਮੈਂਟ ਹੈ, ਮੌਤ ਦੀ ਸਜ਼ਾ, ਇਹਨੂੰ ਬੰਦ ਕੀਤਾ ਜਾਵੇ, ਪਰ ਉਹ ਕਰਨਗੇ ਨਹੀਂ। ਨਾਰਵੇ ਬੇਸਡ ਜਿਹੜੀ ਇਹ ਇੰਟਰਨੈਸ਼ਨਲ ਹਿਊਮਨ ਰਿਸੋਰਸਸ ਜਿਹੜੀ ਹੈ ਯੂਐਨਓ ਦੀ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਹਨਾਂ ਦੇ ਵਿੱਚੋਂ 31 ਔਰਤਾਂ ਸੀ 2024 ਦੇ ਵਿੱਚ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਤੇ 17 ਸਾਲ ਪਹਿਲਾਂ ਇਹ ਜਿਹੜਾ ਗਰੁੱਪ ਹੈ ਯੂਐਨਓ ਦਾ, ਇਹਨਾਂ ਨੇ ਇਹ ਮੋਨੀਟਰ ਸ਼ੁਰੂ ਕੀਤਾ ਕਰਨਾ ਮੌਤ ਦੀਆਂ ਸਜ਼ਾਵਾਂ ਨੂੰ। ਤੇ ਇਹਦੇ ਵਿੱਚੋਂ ਜਿਹੜਾ ਈਰਾਨ ਨੇ ਤਾਜ਼ਾ ਦਿੱਤੀਆਂ ਨੇ, ਉਹਦੇ ਵਿੱਚ ਕੁਝ ਜਿਹੜੀਆਂ ਨੇ ਔਰਤਾਂ ਨੇ, ਉਹਨਾਂ ਤੇ ਕਤਲ ਦਾ ਦੋਸ਼ ਸੀ। ਔਰ ਇੱਕ ਔਰਤ ਜਿਹੜੀ ਹੈ, ਉਹਦੇ ਬਾਰੇ ਯੂਐਨਓ ਦੱਸਦਾ ਹੈ ਕਿ ਇੱਕ ਔਰਤ ਨੇ ਇਸ ਕਰਕੇ ਆਪਣੇ ਘਰ ਵਾਲੇ ਦਾ ਗਲ ਘੁੱਟ ਕੇ ਮਾਰ ਦਿੱਤਾ ਕਿਉਂਕਿ ਉਹ ਆਪਣੇ ਦੋਸਤਾਂ ਨਾਲ ਰਲ ਕੇ ਉਸ ਦੀ ਯੰਗ ਲੜਕੀ ਦੇ ਨਾਲ ਜ਼ਬਰਦਸਤੀ ਕਰ ਰਿਹਾ ਸੀ ਤਾਂ ਉਸਨੇ ਦੇਖ ਲਿਆ। ਤੇ ਇਸੇ ਤਰ੍ਹਾਂ ਇੱਕ ਪ੍ਰਵੀਨ ਨਾਂ ਦੀ ਇੱਕ ਔਰਤ ਹੈ, ਉਸ ਨੂੰ ਮਾਰ ਦਿੱਤਾ ਗਿਆ। ਸਿਰਫ ਇੱਕੋ ਇੱਕ ਕਮਾ ਕੇ ਦੇਣ ਵਾਲੀ ਸੀ ਆਪਣੇ ਬੱਚਿਆਂ ਨੂੰ ਔਰ ਤੇ ਉਹਦੇ ਇੱਕ ਬੱਚੇ ਵਾਸਤੇ ਦਵਾਈ ਲੈਣ ਜਦੋਂ ਗਈ ਹੈ ਕਿਸੇ ਸਟੋਰ ਤੇ, ਤਾਂ ਸਟੋਰ ਵਾਲਿਆਂ ਨੇ ਕਿਹਾ, ਪੈਸੇ ਤੇਰੇ ਕੋਲ ਨਹੀਂ ਹੈ, ਪਰ ਤੂੰ ਆ ਪੈਕੇਜ ਜਿਹੜਾ ਹੈ ਉੱਥੇ ਫਲਾਣੇ ਦੇ ਆ, ਇਹਦੇ ਵਿੱਚ ਦਵਾਈਆਂ ਹੈਗੀਆਂ ਨੇ ਤੇ ਤੈਨੂੰ ਦਵਾਈ ਅਸੀਂ ਦੇ ਦਿੰਦੇ ਹਾਂ। ਉਹ ਫੜੀ ਗਈ ਜਦ ਕਿ ਉਹ ਦਵਾਈਆਂ ਨਹੀਂ ਸੀ ਤੇ ਉਹ 5 ਕਿਲੋ ਮੋਰਫਿਨ ਨਸ਼ਾ ਸੀ ਤੇ ਉਸ ਔਰਤ ਨੂੰ ਵੀ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਸੋ ਇਹਦੇ ਵਿੱਚ ਯੂਐਨ ਦੀ ਜਿਹੜੀ ਅਥਾਰਟੀ ਆ ਤੇ ਹੋਰ ਬਹੁਤ ਸਾਰੀਆਂ ਦੁਨੀਆ ਦੇ ਵਿੱਚ ਹੈਗੀਆਂ, ਉਹ ਇਹ ਕਹਿੰਦੀਆਂ ਨੇ ਕਿ ਭਾਈ ਠੀਕ ਹੈ, ਮੌਤ ਦੀ ਸਜ਼ਾ ਹੈਗੀ ਆ, ਪਰ ਇਹਦੇ ਨਾਲ ਕੋਈ ਸੁਧਾਰ ਨਹੀਂ ਹੋਇਆ ਕ੍ਰਾਈਮ ਰੇਟ ਦੇ ਵਿੱਚ, ਅੰਕੜੇ ਇਹ ਕਹਿੰਦੇ ਨੇ। ਇੱਕ ਤਾਂ ਇਹ, ਦੂਸਰਾ ਇਹ ਹੈ ਕਿ ਕਈ ਵਾਰੀ ਗਲਤ ਬੰਦੇ ਨੂੰ ਦੇ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਉਹਨੂੰ ਫਿਰ ਪਛਤਾਵਾ ਕਰਨ ਦਾ ਵੀ ਸਮਾਂ ਨਹੀਂ ਹੁੰਦਾ। ਤੀਸਰਾ ਇਹ ਕਿ ਇਹਦੇ ਨਾਲ ਇੱਕ ਅਨਸਟੇਬਿਲਿਟੀ ਜਿਹੜੀ ਪੈਦਾ ਹੁੰਦੀ ਹੈ, ਜਿਹੜੇ ਪਿੱਛੇ ਰਹਿ ਜਾਂਦੇ ਨੇ, ਕੁਝ ਰਹਿ ਜਾਂਦੇ ਨੇ, ਉਹਨਾਂ ਵਾਸਤੇ ਕੁਝ ਨਹੀਂ ਹੈ, ਉਹਨਾਂ ਨੂੰ ਸਾਂਭਣ ਦਾ, ਰੱਖਣ ਦਾ ਪ੍ਰਬੰਧ ਕੋਈ ਨਹੀਂ ਹੈ, ਉਹਨਾਂ ਨੂੰ ਰੱਬ ਆਸਰੇ ਛੱਡ ਦਿੱਤਾ ਜਾਂਦਾ। ਇਸ ਕਰਕੇ ਇਹਨੂੰ ਦੁਨੀਆ ਵਿੱਚ ਖਤਮ ਕੀਤਾ ਜਾਵੇ। ਹੌਲੀ ਹੌਲੀ ਘਟ ਰਿਹਾ ਵੈਸੇ ਇਸ ਦਾ ਕੰਮ।
ਜੀ, ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦਾ ਪ੍ਰੋਗਰਾਮ ਸਾਨੂੰ ਇੱਥੇ ਸਮੇਟਣ ਦੀ ਦਿਓ ਇਜਾਜ਼ਤ। ਕੱਲ੍ਹ ਨੂੰ ਨਵੇਂ ਮੁੱਦਿਆਂ ਦੇ ਨਾਲ ਤੁਹਾਡੇ ਆਪਣੇ Sanjha TV ਤੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।